ਮੈਂ ਉਹ ਮੰਤਰ ਦੁਨੀਆ ਦੇ ਹਰ ਸਿੱਖ ਦੇ ਕੰਨਾਂ ਤੱਕ ਪਹੁੰਚਾ ਦਾਂ। ਮੈਂ ਸੁਣਿਆ ਉੱਥੇ ਮੰਤਰ, ਪਤਾ ਉਹਨਾਂ ਨੇ ਕੀ ਕੰਨਾਂ ਤੱਕ ਪਹੁੰਚਾਇਆ ਸਿੱਖਾਂ ਦੇ? ਬਾਬਾ ਬੰਦਾ ਸਿੰਘ ਬਹਾਦਰ ਨੇ। ਉਹ ਬੜੇ ਕਮਾਲ ਦਾ ਮੰਤਰ ਸੀ ਜਿਹਨੇ ਸਿੱਖਾਂ ਨੂੰ ਘਰਾਂ ਤੋਂ ਨਿਕਲਣ ਲਈ ਮਜਬੂਰ ਕਰ ਦਿੱਤਾ ਜੀ। ਐਸਾ ਮੰਤਰ ਸੀ, ਜਦੋਂ ਕੰਨਾਂ ਤੱਕ ਪਹੁੰਚਿਆ, ਗੈਰਤ ਜਾਗੀ, ਸਵੈਮਾਨ ਜਾਗਿਆ, ਅਣਖ ਜਾਗੀ, ਜੋਸ਼ ਆਇਆ, ਜਜ਼ਬਾ ਆਇਆ। ਉਹ ਐਸਾ ਮੰਤਰ ਸੀ, ਜੋ ਹੱਥ 'ਚ ਲੱਗਿਆ, ਖੁੰਡੀਆਂ, ਤਲਵਾਰਾਂ, ਟਕੂਏ, ਗੰਡਾਸੇ, ਜੋ ਹੱਥ ਲੱਗਿਆ, ਇੰਨੀ ਐਨਰਜੀ ਆਈ, ਇੰਨਾ ਬਲ ਆਇਆ ਕਿ ਉਸ ਮੰਤਰ ਦੀ ਕਰਾਮਾਤ ਚਾਲੀ ਹਜ਼ਾਰ ਸਿੱਖ ਚੱਪੜ ਚਿੜੀ ਦੇ ਮੈਦਾਨ 'ਚ ਇਕੱਠਾ ਹੋ ਗਿਆ ਸਾਢੇ ਸੱਤ ਸੌ ਸਾਲ ਦੀ ਹਕੂਮਤ ਖਤਮ ਕਰਨ ਲਈ। ਬਾਰਾਂ ਮਈ ਨੂੰ ਖਾਲਸਾ ਢੁੱਕਦਾ ਤੇ ਚੌਦਾਂ ਮਈ ਨੂੰ ਸਿਤਮਾਂ ਦੀ ਨਗਰੀ ਸਰਹੰਦ ਦੀਆਂ ਉੱਥੋਂ ਮੁਗਲਿਆ ਰਾਜ ਦੀਆਂ ਜੜ੍ਹਾਂ ਪੁੱਟ ਕੇ, ਜ਼ੁਲਮੀ ਕਿੰਗਰਿਆਂ ਨੂੰ ਮਿੱਟੀ 'ਚ ਮਿਲਾ ਕੇ ਖਾਲਸਾ ਰਾਜ ਦਾ ਨਿਸ਼ਾਨ ਝੁਲਾ ਦਿੰਦਾ। ਉਹ ਕੀ ਸੀ ਸੁਨੇਹਾ ਜਿਹੜਾ ਪੰਥ ਤੱਕ ਪਹੁੰਚਿਆ? ਤੇ ਇਹੀ ਕੋਸ਼ਿਸ਼ ਹੈ ਵੀ ਪੰਥ ਤੱਕ ਉਹ ਸੁਨੇਹਾ ਉਸ ਦਰ ਦਾ ਚੌਂਕੀਦਾਰ ਹੋਣ ਦੇ ਨਾਤੇ ਮੈਂ ਪਹੁੰਚਾਵਾਂ। ਉਹ ਸੁਨੇਹਾ ਸੀ, ਦੁਨੀਆ 'ਚ ਵਸਦੇ ਸਿੱਖੋ, ਪੰਜਾਬ 'ਚ ਵਸਦੇ ਸਿੱਖੋ, ਸਰਹੰਦ ਦੀ ਦੀਵਾਰ ਚੇਤੇ ਕਰੋ, ਸਰਹੰਦ ਦੀ ਦੀਵਾਰ ਚੇਤੇ ਕਰੋ। ਜਦੋਂ ਇਹ ਆਵਾਜ਼ ਸਿੱਖਾਂ ਦੇ ਕੰਨਾਂ ਤੱਕ ਪਈ, ਜਦੋਂ ਰੂਹ ਕੰਬੀ, ਸਰਹੰਦ ਦੀ ਦੀਵਾਰ ਚੇਤੇ ਕਰਕੇ ਅਹਿਸਾਸ ਹੋਇਆ ਕਿ ਉੱਥੇ ਗੁਰੂ ਦੇ ਲਾਲ, ਉਹਨਾਂ ਦੇ ਹਾਸੇ, ਉਹਨਾਂ ਦੀਆਂ ਖੁਸ਼ੀਆਂ ਦਫਨ ਨੇ, ਫਿਰ ਨਹੀਂ ਰੁਕੇ ਸਿੱਖ ਘਰਾਂ 'ਚ। ਫਿਰ ਮਿਸ਼ਨ ਚੇਤੇ ਆ ਗਿਆ ਕਿ ਜੜ੍ਹਾਂ ਪੁੱਟਣੀਆਂ ਹੁਣ ਜ਼ੁਲਮੀ ਰਾਜ ਦੀਆਂ। ਐਨਰਜੀ ਆ ਗਈ, ਤਾਕਤ ਆ ਗਈ ਸਰਹੰਦ ਦੀ ਦੀਵਾਰ ਚੇਤੇ ਕਰਕੇ। ਉੱਥੇ ਕਿੰਨੀ ਅਣਖ ਹੈ, ਉੱਥੇ ਕਿੰਨੀ ਗੈਰਤ ਹੈ, ਉੱਥੇ ਕਿੰਨਾ ਜਜ਼ਬਾ ਹੈ। ਇਹੀ ਕੋਸ਼ਿਸ਼ ਹੈ ਲਗਾਤਾਰ ਵੀਹ ਇੱਕੀ ਸਾਲ ਤੋਂ ਉਸ ਦਰ ਦੀ ਸੇਵਾਦਾਰੀ ਕਰਦੇ ਹਾਂ ਕਿ ਕੱਲੇ ਕੱਲੇ ਨੌਜਵਾਨ ਦੇ ਕੰਨਾਂ 'ਚ ਇਹ ਆਵਾਜ਼ ਪਹੁੰਚੇ ਕਿ ਸਰਹੰਦ ਦੀ ਦੀਵਾਰ ਨਾ ਤੈਨੂੰ ਭੁੱਲ ਜਾਏ। ਯਕੀਨ ਕਰਿਓ, ਜੇ ਸਰਹੰਦ ਦੀ ਦੀਵਾਰ ਚੇਤੇ ਆ ਨਾ, ਤੇ ਫਿਰ ਕਦਮ ਨਾਈ ਦੀ ਦੁਕਾਨਾਂ ਵੱਲ ਨਹੀਂ ਵਧਣਗੇ, ਨਸ਼ਿਆਂ ਦੇ ਅੱਡੇ ਵੱਲ ਨਹੀਂ ਵਧਣਗੇ। ਫਿਰ ਉਹ ਦੀਵਾਰ ਰੋਕੇਗੀ ਜਿਹਦੇ ਅੰਦਰ ਗੁਰੂ ਦੇ ਲਾਲ ਜਿਗਰ ਦੇ ਟੁਕੜੇ ਖੜੇ ਸਾਨੂੰ ਕਹਿ ਰਹੇ ਨੇ ਕਿ ਸਰਦਾਰੀ ਦੀ ਕੀਮਤ ਕੀ ਆ, ਉਹ ਤੁਹਾਨੂੰ ਦੱਸੀਏ।